ਮੇਰਾ 17 18 ਸਾਲ ਦਾ ਬੱਚਾ, ਉਹ ਨਸ਼ੇ ਨੇ ਨਾ ਫੂਕਿਆ ਪਿਆ।
ਕਿਸੇ ਤੋਂ ਮਰਜ਼ੀ ਪੁੱਛ ਕੇ ਦੇਖ ਲਓ, ਇੰਨੇ ਖੜੇ ਆ, ਕਿਸੇ ਦਾ ਬੱਚਾ ਨੌਕਰੀ ਤੇ ਨਹੀਂ ਲੱਗਿਆ। ਵੱਧ ਤੋਂ ਵੱਧ ਪੜ੍ਹੇ ਲਿਖੇ ਆ। ਵੱਡੇ ਘਰਾਂ ਨੂੰ ਨੌਕਰੀਆਂ ਮਿਲੀਆਂ, ਜਿਨ੍ਹਾਂ ਕੋਲੇ ਪੈਸਾ ਧੇਲਾ, ਪੈਸਾ ਦੇ ਕੇ ਅਗਲੇ ਨੌਕਰੀਆਂ ਤੇ ਲੱਗ ਚੁੱਕੇ ਆ।
ਜਿਹੜੇ ਜੀ ਬੱਚੇ ਮਰਦੇ ਆ ਨਸ਼ਿਆਂ ਤੋਂ, ਉਹ ਨਸ਼ੇ ਬੰਦ ਹੋ ਜਾਣ। ਜਿਹੜੀਆਂ ਮਾਵਾਂ ਦੁਖੀ ਪਿੱਟਦੀਆਂ ਬੱਚਿਆਂ ਵੱਲੋਂ, ਉਹ ਬੰਦ ਹੋ ਜਾਣ। ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ।
ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਹਮੇਸ਼ਾ ਜ਼ੀਰੋ ਗਰਾਊਂਡ ਲੈਵਲ ਤੋਂ ਰਿਪੋਰਟਿੰਗ ਕਰਦੇ ਹਾਂ ਤੇ ਲੋਕਾਂ ਦਾ ਸੱਚ ਦਿਖਾਉਂਦੇ ਹਾਂ। ਹੁਣ ਲੋਕ ਸਭਾ ਦੀਆਂ ਵੋਟਾਂ ਪਈਆਂ ਨੇ, ਤਾਂ ਉਸ ਤੋਂ ਪਹਿਲਾਂ ਲੀਡਰਾਂ ਨੇ ਇਹਨਾਂ ਦੇ ਘਰਾਂ ਦੇ ਅੱਗੇ ਗੇੜੇ ਵੀ ਮਾਰੇ ਤੇ ਮੈਨੀਫੈਸਟੋ ਆ ਜਿਹੜੇ ਉਹ ਜਾਰੀ ਕੀਤੇ ਆ। ਕਿਹਾ ਕਿ ਮਨਰੇਗਾ ਦੀ ਦਿਹਾੜੀ ਆ ਜਿਹੜੀ ਉਹ 400 ਰੁਪਇਆ ਕਰਾਂਗੇ ਅਸੀਂ, ਮਜ਼ਦੂਰਾਂ ਦੇ ਹਿੱਤਾਂ ਦੀ ਗੱਲ ਦੇ ਕਹੀ ਗਈ ਉਹਨਾਂ ਮੈਨੀਫੈਸਟੋ ਦੇ ਵਿੱਚ। ਪਰ ਜਦੋਂ ਹੁਣ ਜਿੱਤ ਜਾਂਦੇ ਨੇ, ਉਹ ਲੋਕ ਸਭਾ ਦੇ ਮੈਂਬਰ ਬਣ ਜਾਂਦੇ ਨੇ, ਸੰਸਦ ਦੇ ਵਿੱਚ ਪਹੁੰਚੇ ਨੇ, ਪਰ ਹੁਣ ਇਹਨਾਂ ਦੇ ਘਰਾਂ ਦੇ ਅੱਗੇ ਆਏ ਜਾਂ ਨਹੀਂ ਆਏ, ਇਹਨਾਂ ਦਾ ਧੰਨਵਾਦ ਕਰਨ ਦੇ ਲਈ ਪਹੁੰਚੇ ਜਾਂ ਨਹੀਂ ਪਹੁੰਚੇ, ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਮਨਰੇਗਾ ਮਜ਼ਦੂਰ ਨੇ, ਕੱਸੀ ਤੇ ਜਿਹੜੀਆਂ ਪਟੜੀਆਂ ਹੁੰਦੀਆਂ ਨੇ, ਜਿਹੜੇ ਸੂਏ ਨੇ, ਉਹਨਾਂ ਦੀ ਸਫਾਈ ਕਰਨ ਦੇ ਲਈ ਇਹ ਲੋਕ ਆਏ ਆ ਇੱਥੇ, ਮਨਰੇਗਾ ਦੇ ਵਿੱਚ ਦਿਹਾੜੀ ਕਰਦੇ ਆ। ਗੱਲਬਾਤ ਕਰਦੇ ਆ ਆਪਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਹਾਂਜੀ, ਠੀਕ ਹੈ ਜੀ, ਵਧੀਆ।
ਕਿਵੇਂ, ਮਨਰੇਗਾ ਦਾ ਕੰਮ ਕਰਨਾ ਹੈ?
ਹਾਂਜੀ, ਮਨਰੇਗਾ ਦਾ ਕੰਮ ਕਰ ਰਹੇ ਹਾਂ ਜੀ।
ਲੋਕ ਸਭਾ ਦੀਆਂ ਵੋਟਾਂ ਪੈ ਗਈਆਂ, ਲੀਡਰ ਤੁਹਾਡੇ ਘਰਾਂ ਦੇ ਅੱਗੇ ਆਏ ਸੀ ਵੋਟਾਂ ਲੈਣ ਦੇ ਲਈ। ਕਿਵੇਂ ਲੱਗਦਾ ਤੁਹਾਨੂੰ, ਜਿਹੜੇ ਉਹ ਵਾਅਦੇ ਕਰੇ ਸੀ ਉਹਨਾਂ ਨੇ, ਖਰੇ ਉਤਰਨਗੇ ਉਹਨਾਂ ਤੇ?
ਸਾਨੂੰ ਤਾਂ ਨਹੀਂ ਲੱਗਦਾ ਖਰੇ ਉਤਰਨਗੇ। ਸਾਡੀ ਕੋਈ ਸੁਣਵਾਈ ਨਹੀਂ ਗੀ ਜੀ।
ਵੋਟਾਂ ਪਾਈਆਂ, ਸੰਸਦ ਪਹੁੰਚਾ ਦਿੱਤਾ, ਤੁਸੀਂ ਵੋਟਾਂ ਪਾਈਆਂ ਤਾਂ ਹੀ ਜਿੱਤੇ ਹੋ।
ਹਾਂਜੀ, ਵੋਟਾਂ ਪਾਈਆਂ, ਹਾਂਜੀ।
ਜੀ, ਕਿਵੇਂ ਮਨਰੇਗਾ ਮਜ਼ਦੂਰੀ ਹੈ ਜਿਹੜੀ, ਪਹਿਲਾਂ ਤੁਹਾਨੂੰ 100 ਦਿਨ ਦਾ ਰੁਜ਼ਗਾਰ ਮਿਲ ਜਾਂਦਾ ਸੀ?
ਨਹੀਂ ਮਿਲਦਾ ਜੀ, ਦਿਨ 45 ਲੱਗਦੇ ਸਾਲ 'ਚ ਸਾਰੇ।
ਕਿਵੇਂ, ਕੀ ਲੱਗਦਾ, ਕੀ ਕਮੀਆਂ ਨੇ ਮਨਰੇਗਾ ਦੇ ਵਿੱਚ? ਜਿਹੜਾ ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ, ਉਹ 'ਚ ਕੀ ਕੀ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ?
ਉਹ 'ਚ ਦਿੱਕਤਾਂ ਆਉਂਦੀਆਂ ਜੀ, ਇੱਕ ਤਾਂ ਦਿਹਾੜੀ ਬਹੁਤ ਘੱਟ ਹੈ ਜੀ। ਠੀਕ ਹੈ ਜੀ, ਤੇ ਇੱਕ ਹੁਣ ਮੰਨ ਕੇ ਚੱਲੋ ਜੀ, ਇੱਥੇ ਹਾਜ਼ਰੀ ਲੱਗਦੀ ਹੈ ਜੀ, ਉੱਥੇ ਨਹੀਂ ਕੰਮ ਮਿਲਦਾ, ਕੰਮ ਸਾਨੂੰ 10 ਕਿਲੋਮੀਟਰ ਦੂਰ ਜਾਣਾ ਪੈਂਦਾ ਜੀ।
10 ਕਿਲੋਮੀਟਰ ਦੂਰ ਜਾਣਾ?
ਹਾਂਜੀ, ਦੂਰ ਜਾਣਾ ਪੈਂਦਾ ਜੀ।
ਹੁਣ ਤੁਸੀਂ ਕਿਹੜੇ ਪਿੰਡ ਤੋਂ ਇੱਥੇ ਕੰਮ ਕਰਨ ਵਾਸਤੇ ਆਏ?
ਅਸੀਂ ਨਈਆਂ ਵਾਲੇ ਪਿੰਡ ਤੋਂ ਆਏ ਹਾਂ ਜੀ।
ਨਈਆਂ ਵਾਲੇ ਪਿੰਡ ਤੋਂ, ਤੇ ਪਟੜੀਆਂ ਸਾਫ਼ ਕਰਦੇ ਹੋ?
ਹਾਂਜੀ, ਪਟੜੀਆਂ ਪਹਿਲਾਂ ਵਿੱਚੋਂ ਕੱਸੀ ਸਾਫ਼ ਕਰੀ ਹੈ ਜੀ ਅਸੀਂ।
ਵਿੱਚੋਂ ਕੱਸੀ ਸਾਫ਼।
ਹਾਂਜੀ। ਹਾਂਜੀ।
ਤਾਂ ਮਨਰੇਗਾ ਦੇ ਵਿੱਚ ਤੁਹਾਨੂੰ ਲਾਭਪਾਤਰੀ ਦੇ ਜ਼ਰੀਏ ਕੋਈ ਸਹਾਇਤਾ ਮਿਲ ਜਾਂਦੀ ਹੈ, ਜਿਵੇਂ ਕੋਈ ਬੀਮਾ ਦੀ ਰਾਸ਼ੀ ਹੋਵੇ?
ਨਹੀਂ, ਕੁਛ ਨਹੀਂ ਮਿਲਦਾ ਜੀ।
ਕੋਈ ਦੁਰਘਟਨਾ ਹੋ ਜਾਵੇ, ਸੱਪ ਸਲੂਤੀ ਲੜ ਜਾਵੇ, ਤਾਂ ਤੁਹਾਨੂੰ ਕੋਈ ਮੁਆਵਜ਼ਾ ਮਿਲਦਾ?
ਨਾ ਨਾ, ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ।
ਕੋਈ ਇਹੋ ਜਿਹੀ ਘਟਨਾ ਹੋਈ ਤੁਹਾਡੇ ਕਿਸੇ ਕਾਮੇ ਦੇ ਨਾਲ?
ਹਾਂ, ਹੋਈ ਹੈ ਜੀ, ਇੱਕ ਬੁੜੀ ਨੂੰ ਅਟੈਕ ਹੋਇਆ ਸੀਗਾ ਜੀ।
ਅਟੈਕ ਹੋਇਆ ਸੀ ਤਾਂ ਕੋਈ ਮੁਆਵਜ਼ਾ ਦਿੱਤਾ?
ਨਹੀਂ, ਕੁਛ ਨਹੀਂ ਮਿਲਿਆ ਉਹਨਾਂ ਨੂੰ ਜੀ। ਨਹੀਂ, ਕਿਹਾ ਸੀਗਾ ਜੀ, ਮੁੜ ਕੇ ਕਿਸੇ ਨੇ ਗੱਲ ਹੀ ਨਹੀਂ ਸੁਣੀ ਕੋਈ।
ਗੱਲ ਨਹੀਂ ਸੁਣੀ?
ਕੋਈ ਗੱਲ ਨਹੀਂ ਸੁਣੀ।
ਗਰੀਬਾਂ ਦੀ ਕਿਉਂ ਨਹੀਂ ਗੱਲ ਸੁਣਦੇ ਲੋਕ?
ਕੋਈ ਨਹੀਂ ਸੁਣਦਾ ਜੀ, ਵੋਟਾਂ ਲੈ ਕੇ ਬਸ ਰਾਹ ਲੱਗਦੇ ਜੀ।
ਤੇ ਵੋਟਾਂ ਸਭ ਤੋਂ ਜ਼ਿਆਦਾ ਗਰੀਬ ਲੋਕਾਂ ਦੀਆਂ ਨੇ।
ਹਾਂ, ਗਰੀਬ ਲੋਕਾਂ ਦੀਆਂ ਵੋਟਾਂ ਬਹੁਤ ਜ਼ਿਆਦਾ ਨੇ ਜੀ।
ਹੋਰ ਕੋਈ ਦੁੱਖ ਤਕਲੀਫਾਂ ਆਈਆਂ ਤੁਹਾਨੂੰ ਸਰਕਾਰ ਦੇ ਵਿੱਚ ਕਿ ਤੁਹਾਡੇ ਕੰਮ ਨਾ ਹੁੰਦੇ ਹੋਣ ਜਾਂ ਤੁਹਾਨੂੰ ਕੋਈ ਆ ਸਹੂਲਤ ਚਾਹੀਦੀ ਹੈ?
ਗਰੀਬ ਦਾ ਕੋਈ ਕੰਮ ਨਹੀਂ ਹੁੰਦਾ ਜੀ। ਸਾਡੇ ਨਈਆਂ ਵਾਲੇ ਵਿੱਚ 750 ਕਾਰਡ ਰਾਸ਼ਨ ਜਿਹੜਾ ਕੱਟਿਆ ਵਾ ਜੀ, ਜ਼ਿਮੀਂਦਾਰਾਂ ਨੂੰ ਮਿਲਦਾ, ਗਰੀਬਾਂ ਨੂੰ ਮਿਲਦਾ ਨਹੀਂ ਜੀ।
ਪਰ ਸਰਕਾਰ ਤਾਂ ਦਾਅਵੇ ਠੋਕ ਰਹੀ ਹੈ ਕਿ ਕਹਿੰਦੀ ਅਸੀਂ ਧਨਾਢ ਲੋਕਾਂ ਦੇ ਕਾਰਡ ਕੱਟੇ ਆ, ਗਰੀਬਾਂ ਦੇ ਨਹੀਂ ਕੱਟੇ?
ਗਰੀਬਾਂ ਦੇ ਕੱਟੇ ਹੋਏ ਜੀ।
ਕਿਵੇਂ ਸਰਕਾਰ ਇੱਕ ਗੱਲ ਹੋਰ ਵੀ ਕਹਿੰਦੀ ਹੈ ਕਿ ਰਾਸ਼ਨ ਪੀਸਿਆ ਪਸਾਇਆ ਮਿਲਦਾ ਤੁਹਾਨੂੰ ਘਰੋਂ?
ਨਾ ਨਾ, ਕੁਛ ਨਹੀਂ ਮਿਲਦਾ ਜੀ।
ਸਰਕਾਰ ਨੇ ਤਾਂ ਫਲੈਕਸ ਬੋਰਡ ਲਾਤੇ, ਕਹਿੰਦੀ ਕਿ ਪੀਸਿਆ ਪਸਾਇਆ ਆਟਾ ਜਿਹੜਾ
ਨਹੀਂ ਮਿਲਦਾ, ਕੁਛ ਨਹੀਂ ਮਿਲ ਰਿਹਾ ਜੀ। ਹਾਂਜੀ, ਕਣਕ ਆਉਂਦੀ ਹੈ ਜੀ, ਪਹਿਲਾਂ ਤਾਂ 30 ਕਿਲੋ ਦਿੰਦੇ ਸੀ, ਹੁਣ 15 ਹੀ ਦਿੰਦੇ ਜੀ।
15 ਦਿੰਦੇ ਆ।
ਹਾਂਜੀ।
ਕਿਹਾ ਸੀ ਪੰਜਾਬ ਸਰਕਾਰ ਦੇ ਜਿਹੜੇ ਲੀਡਰ ਆਏ ਸੀ?
ਹਾਂ, ਕਿਹਾ ਸੀ, ਹਾਂਜੀ।
ਲੀਡਰਾਂ ਨੂੰ ਕਿਹਾ ਸੀ?
ਹਾਂ, ਕਿਹਾ ਸੀ, ਹਾਂ, ਕਿਹਾ ਸੀ, ਕੋਈ ਸੁਣਦਾ ਹੀ ਨਹੀਂ ਜੀ।
ਸੁਣਿਆ ਹੀ ਨਹੀਂ ਫਿਰ?
ਹਾਂ, ਮੇਰਾ ਖੁਦ ਦਾ ਕਾਰਡ ਕੱਟਿਆ ਬਾਈ।
ਕਾਰਡ ਕੱਟਿਆ?
ਹਾਂ।
ਜ਼ਮੀਨ ਤਾਂ ਹੈ ਨਹੀਂ ਤੇਰੇ?
ਨਹੀਂ, ਹੈ ਨਹੀਂ ਜ਼ਮੀਨ ਜੀ।
ਜੀ। ਕਿਉਂ ਬਈ, ਜ਼ਮੀਨ ਤਾਂ ਹੈ ਨਹੀਂ ਇਹਦੇ ਕੋਲ?
ਨਾ ਨਾ ਨਾ, ਹੈ ਨਹੀਂ ਜ਼ਮੀਨ।
ਅੱਛਾ ਜੀ।
ਨਾ ਜੀ, ਜ਼ਮੀਨ।
ਸਰਕਾਰ ਨੇ ਫਿਰ ਭੁਲੇਖੇ ਨਾਲ ਹੀ ਕੱਟ ਦਿੱਤਾ?
ਪਤਾ ਨਹੀਂ ਕਿਵੇਂ ਕੱਟਿਆ ਜੀ ਹੁਣ।
ਉਹਨਾਂ ਨੂੰ ਇਹ ਨਾ ਲੱਗਿਆ।
ਕਟਾਉਂਦੇ ਜੀ, ਜਿਹੜੇ ਮੋਢੀ ਹੁੰਦੇ ਉਹ ਕਟਾਉਂਦੇ ਆ।
ਅੱਛਾ, ਸਰਪੰਚ?
ਸਰਕਾਰ ਨੂੰ ਹੁਣ ਕੀ ਪਤਾ ਮੇਰੇ ਕੋਲ।
ਸਰਪੰਚਾਂ ਨੂੰ ਕੀ ਦਿੱਕਤ?
ਹਾਂ, ਕੀ ਪਤਾ ਕੀ ਦਿੱਕਤ, ਉਹ ਕਹਿੰਦੇ ਸਾਨੂੰ ਵੋਟਾਂ ਨਹੀਂ ਪਾਈਆਂ।
ਵੋਟਾਂ ਨਹੀਂ ਪਾਈਆਂ।
ਹਾਂ।
ਇਹ ਰਾਜਨੀਤੀ ਚੱਲਦੀ
ਰਾਜਨੀਤਿਕ ਪਾਰਟੀ ਬਾਈ ਚੱਲਦੀ ਹਾਂ, ਜੇ ਹੁਣ ਮੰਨ ਲਓ ਜੀ, ਹੁਣ ਆਮ ਪਾਰਟੀ ਦੇ ਖੇਤਾਂ 'ਚ ਜਾ ਵੜੇ, ਜੇ ਨਹੀਂ ਵੋਟ ਪਾਈ ਤਾਂ ਆਲੇ ਕਹਿੰਦੇ ਬਾਹਰ ਚੱਲ ਸਾਡਾ।
ਪਿੰਡਾਂ ਦੇ ਵਿੱਚ। ਬਾਹਰ ਚਲੋ ਇਹ।
ਹਾਂ, ਇਹ ਕਹਿੰਦੇ, ਹਾਂ ਕਹਿੰਦੇ, ਸਾਰੇ ਕਹਿੰਦੇ ਜੀ, ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹਨਾਂ ਕੋਲੇ ਜਾਓ ਤੁਸੀਂ।
ਅੱਛਾ ਜੀ।
ਹਾਂਜੀ।
ਇਹ ਲੋਕ ਪਿੰਡਾਂ ਦੇ ਕਹਿੰਦੇ?
ਹਾਂ, ਪਿੰਡਾਂ ਦੇ ਇਹ ਕੰਮ ਚੱਲਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਐਂ ਕਹਿ ਦਿੰਦੇ?
ਹਾਂਜੀ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਹੈ ਹੀ ਗਰੀਬ ਲੋਕਾਂ ਦੀ।
ਨਹੀਂ ਨਹੀਂ, ਕੋਈ ਸਰਕਾਰ ਗਰੀਬਾਂ ਦੀ ਕਿੱਥੇ ਆ, ਇੰਨੇ 10-10 ਰੁਪਏ ਇਕੱਠੇ ਕਰਕੇ ਚਾਹ ਬਣਾਉਂਦੇ ਜੀ ਸਾਰੇ ਬੰਦੇ ਆ। ਹਾਂ, 322 ਰੁਪਏ ਦਿਹਾੜੀ ਹੈ ਜੀ, ਠੀਕ ਹੈ ਜੀ, ਤੇ 10-10 ਰੁਪਏ ਇਕੱਠੇ ਕਰਕੇ ਚਾਹ ਬਣਾਉਂਦੇ ਨੇ ਤੇ ਉਸ ਤੋਂ ਬਾਅਦ 20 ਰੁਪਏ ਸਾਧਨ ਲੈ ਕੇ ਆਉਂਦੇ ਟਰੈਕਟਰ ਵਾਲਿਆਂ ਨੂੰ ਦਿੰਦੇ ਜੀ। ਠੀਕ ਹੈ ਜੀ, ਹੁਣ 322 ਰੁਪਈਆਂ ਦੇ ਵਿੱਚੋਂ ਇਹਨਾਂ ਦਾ ਕਿੰਨਾ ਖਰਚਾ ਹੋ ਗਿਆ ਤੇ ਬਾਕੀ ਦਿਹਾੜੀ ਤੁਸੀਂ ਵੇਖ ਲਓ ਨਾ ਕੀ ਆਈ ਹੈ ਜੀ।
ਅੱਛਾ ਜੀ।
ਹਾਂਜੀ।
ਟਰੈਕਟਰ ਫਿਰ ਕਿਰਾਏ ਤੇ ਲੈ ਕੇ?
ਕਿਰਾਏ ਤੇ ਲੈ ਕੇ ਆਉਂਦੇ ਸਾਰੇ ਰਲ ਕੇ ਜੀ, ਆਹ ਪੁੱਛ ਲਓ, ਇੰਨੇ ਬੰਦੇ ਖੜੇ ਜੀ।
ਇੰਨੇ ਬੰਦੇ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤਾਂ ਮਨਰੇਗਾ ਦਾ ਕੰਮ ਤੁਹਾਡਾ ਨਹੀਂ ਆ, ਸਾਰੇ ਦੇ ਸਾਰੇ ਲੇਬਰ ਵਾਲੇ ਤੁਸੀਂ ਨਹੀਂ ਵਾਲੇ?
ਹਾਂ, ਨਹੀਂ ਵਾਲੇ ਤੋਂ, ਹਾਂਜੀ ਹਾਂਜੀ।
ਕਿੰਨੇ ਕਾਰਡ ਆ ਤੁਹਾਡੇ?
ਸਾਡੇ ਮੇਰੇ ਕੋਲ 1000 ਕਾਰਡ ਆ ਜੀ, ਤੇ ਉਹਦੇ ਵਿੱਚੋਂ ਲਗਭਗ ਕੀ ਨਾ ਵਾਲਾ ਬਸ 300-400 ਕਾਰਡ ਹੀ ਕੰਮ ਕਰਦਾ ਗਾ। ਕੁਛ ਜ਼ਿਮੀਂਦਾਰਾਂ ਦੇ ਕਾਰਡ ਆ ਜਿਹੜੇ ਵਿੱਚ, ਉਹ ਕੰਮ ਤੇ ਨਹੀਂ ਆਉਂਦੇ ਜੀ।
ਅੱਛਾ, ਘਰੇ ਬੈਠੇ ਹਾਜ਼ਰੀ?
ਹਾਂ, ਹਾਂਜੀ।
ਹਾਜ਼ਰੀਆਂ ਲੱਗ ਜਾਂਦੀਆਂ ਉਹਨਾਂ ਨੂੰ?
ਪਹਿਲਾਂ ਲੱਗਦੀਆਂ ਸੀ ਜੀ, ਹੁਣ ਸ਼ਾਇਦ ਨਹੀਂ ਲੱਗ ਰਹੀਆਂ।
ਅੱਛਾ, ਪਹਿਲਾਂ?
ਹਾਂ, ਆਨਲਾਈਨ ਲੱਗ ਕੇ ਨਹੀਂ ਲੱਗਦੀਆਂ, ਪਹਿਲਾਂ ਲੱਗਦੀਆਂ ਸੀ।
ਸਰਕਾਰ ਨੇ ਆਨਲਾਈਨ ਕਰਕੇ ਠੀਕ ਕੀਤਾ ਕੰਮ?
ਹਾਂ, ਇਹ ਤਾਂ ਕੰਮ ਤਾਂ ਠੀਕ ਹੈ ਜੀ ਇਹ।
ਕਿਵੇਂ ਲੱਗਦਾ, ਇਮਾਨਦਾਰੀ ਹੈ ਇਹਦੇ 'ਚ?
ਨਹੀਂ, ਇਮਾਨਦਾਰੀ ਹੈਗੀ, ਹਾਂਜੀ।
ਪਹਿਲਾਂ ਘਰੇ ਬੈਠਿਆਂ ਦੀਆਂ
ਪਹਿਲਾਂ ਪਹਿਲਾਂ ਪੈ ਜਾਂਦੀਆਂ, ਹੁਣ ਨਹੀਂ ਪੈਂਦੀਆਂ ਜੀ।
ਹੁਣ ਨਹੀਂ ਪੈਂਦੀਆਂ?
ਹਾਂਜੀ।
ਪਹਿਲਾਂ ਫਿਰ ਮੇਟ ਘਪਲਾ ਕਰ ਦਿੰਦੀ ਸੀ ਇਦਾਂ?
ਨਹੀਂ, ਬਸ ਰਲ ਮਿਲ ਕੇ ਚੱਲਦਾ ਸੀ ਕੰਮ ਜੀ।
ਰਲ ਮਿਲ ਕੇ।
ਕੱਲਾ ਮੇਟ ਆਪਾਂ ਕਹਿ ਦਈਏ, ਮੇਟ ਨਹੀਂ, ਸਾਰਾ ਰਲ ਮਿਲ ਕੇ।
ਸਾਰਾ ਰਲ ਮਿਲ ਕੇ।
ਹਾਂ, ਰਲ ਮਿਲ ਕੇ, ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਤਾਂ ਹੁਣ ਠੀਕ ਕੀਤਾ?
ਹਾਂ, ਹੁਣ ਠੀਕ ਹੈ ਜੀ, ਇਹਦੀ ਫੋਟੋ ਖਿੱਚੂ ਹੁਣ ਮੰਨ ਕੇ ਲੈ ਇੱਥੇ ਸਾਡੀ ਹਾਜ਼ਰੀ ਲੱਗਦੀ ਹੈ ਜੀ, ਇੱਥੇ ਫੋਟੋ ਸਾਡੀ ਖਿੱਚੀ ਜਾਊਗੀ ਸੁਬਾਹ ਵੀ ਤੇ ਸ਼ਾਮ ਨੂੰ।
ਘਰੇ ਜਾ ਕੇ ਨਾ ਉਹਨਾਂ ਦੀ ਫੋਟੋ ਖਿੱਚ ਲੈਣ?
ਨਾ ਜੀ, ਇੱਥੇ ਲੋਕੇਸ਼ਨ ਹੀ ਇੱਥੇ ਦੀ ਹੈ।
ਮੇਟ ਫਿਰ ਸਾਰੀ ਦਿਹਾੜੀ ਤੁਹਾਡੇ ਨਾਲ ਹੀ?
ਹਾਂ, ਨਾਲ ਰਹਿੰਦਾ, ਹਾਂਜੀ।
ਨਾਲ ਰਹਿੰਦਾ?
ਹਾਂਜੀ ਹਾਂਜੀ।
ਇਹ ਨਹੀਂ ਵੀ ਹਾਜ਼ਰੀ ਘਰੇ ਜਾ ਕੇ ਲਾਏ।
ਨਾ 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 ਨਾ, ਇੱਥੇ ਲੋਕੇਸ਼ਨ ਹੀ ਇੱਥੋਂ ਦੀ ਲੱਗੀ ਸਾਡੀ।
ਲੋਕੇਸ਼ਨ ਹੀ ਹੈ।
ਲੋਕੇਸ਼ਨ ਇੱਥੇ ਹੀ ਹਾਜ਼ਰੀ ਲੱਗੂ ਜੀ, ਹੋਰ ਪਾਸੇ ਨਹੀਂ ਲੱਗਦੀ।
ਮੇਟ ਹਾਜ਼ਰੀ ਲਾਉਂਦਾ ਜਾਂ ਸੈਕਟਰੀ ਆਉਂਦਾ ਤੁਹਾਡਾ?
ਨਾ, ਮੇਟ ਲਾਉਂਦਾ ਜੀ।
ਮੇਟ ਕੌਣ ਆ ਤੁਹਾਡੇ ਪਿੰਡ ਦਾ?
ਅਮਰਜੀਤ ਆ ਜੀ ਇੱਥੋਂ। ਹਾਂ, ਅਮਰਜੀਤ, ਹਾਂ, ਇੱਥੋਂ ਦੇ, ਹਾਂਜੀ।
ਇੱਥੋਂ ਦਾ। ਉਹਨੂੰ ਸਰਕਾਰੀ ਲੱਗਿਆ ਹੋਇਆ ਜਾਂ?
ਨਾ ਨਾ, ਪ੍ਰਾਈਵੇਟ ਹੈ ਜੀ, ਵਿੱਚੋਂ ਹੀ ਆ ਜੀ।
ਉਹ ਵੀ ਦਿਹਾੜੀ ਲੱਗੀ?
ਹਾਂ, ਉਹ ਵੀ, ਹਾਂ ਜੀ, ਉਹ ਵੀ 322 ਰੁਪਏ ਦਿਹਾੜੀ ਉਹਨਾਂ ਦੀ।
ਹਾਂਜੀ।
ਹਾਂਜੀ।
ਕਿਵੇਂ, ਕੀ ਦਿੱਕਤਾਂ ਆਉਂਦੀਆਂ ਨੇ?
ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਜੀ।
ਜੀ।
ਇੱਕ ਤਾਂ ਜੀ ਸਾਡੀ ਦਿਹਾੜੀ ਬਹੁਤ ਘੱਟ ਹੈ। ਸਾਡੀ ਦਿਹਾੜੀ ਮੋਦੀ ਸਰਕਾਰ ਨਾ ਪੰਜਾਬ ਸਰਕਾਰ ਭਗਵੰਤ ਮਾਨ ਨੇ ਕਿਸੇ ਨੇ ਸਾਡੀ ਦਿਹਾੜੀ ਨਹੀਂ ਵਧਾਈ।
ਤੁਹਾਨੂੰ ਪਤਾ ਕਿ ਇਹ ਸੈਂਟਰ ਸਰਕਾਰ ਦੀ ਯੋਜਨਾ ਹੈਗੀ ਹੈ ਜਿਹੜੀ ਮਨਰੇਗਾ ਦਾ?
ਉਹ ਠੀਕ ਆ ਜੀ, ਸਾਰੀਆਂ ਸਕੀਮਾਂ ਅਕਸਰ ਮੁੱਖ ਮੰਤਰੀ ਤੋਂ ਵੀ ਸਾਈਨ ਤਾਂ ਹੁੰਦੇ ਨਾ, ਵੀ ਘੱਟੋ ਘੱਟ ਦਿਹਾੜੀ 400 ਰੁਪਏ ਦਾ ਵਾਅਦਾ ਕੀਤਾ ਸੀ ਇਹਨਾਂ ਨੇ। ਰਾਹੁਲ ਗਾਂਧੀ ਨੇ ਖੁਦ ਕਿਹਾ ਸੀ ਮੈਂ 400 ਰੁਪਏ ਦਿਹਾੜੀ ਦੇਊਂਗਾ, ਪਰ ਉਹਨਾਂ ਦੀ ਸਰਕਾਰ ਨਹੀਂ ਬਣੀ। ਸਰਕਾਰ ਬਣ ਗਈ ਮੋਦੀ ਦੀ। ਮੋਦੀ ਸਾਹਿਬ ਨੇ ਹੁਣ ਕਿਹਾ ਸੀ ਗਰੀਬ ਕਲਿਆਣ ਯੋਜਨਾ ਬਣਾਊਂਗਾ, ਫਲਾਨਾ ਕਰੂੰ, ਇਹਨਾਂ ਨੇ ਵੀ ਕੁਝ ਨਹੀਂ ਕੀਤਾ ਸਾਨੂੰ ਤਾਂ।
ਠੀਕ ਹੈ। ਹੋਰ ਕੋਈ ਸਮੱਸਿਆ ਤੁਹਾਨੂੰ ਕੋਈ ਪਿੰਡਾਂ ਦੇ ਵਿੱਚ ਆਉਂਦੀ ਹੋਵੇ, ਕਈ ਕੋਈ ਦੁੱਖ ਤਕਲੀਫਾਂ ਨੇ ਜਿਹੜੀਆਂ ਤੁਹਾਨੂੰ?
ਸਮੱਸਿਆ ਹੈ ਜੀ, ਇੱਕ ਤਾਂ 100 ਦਿਨ ਤੋਂ ਵਧਾ ਕੇ 200 ਦਿਨ ਕੀਤਾ ਜਾਵੇ। ਦੂਜਾ ਨੰਬਰ, ਜਦੋਂ ਅਸੀਂ ਕੰਮ ਕਰਕੇ ਮਤਲਬ ਹਫਤਾ ਜਾਂ ਸਾਡੇ 10 ਦਿਨ ਪੂਰੇ ਕੰਮ ਤੇ ਲੱਗ ਜਾਣ, ਤਾਂ ਜਦੋਂ ਕੰਮ ਨਿਬੜ ਜੇ ਸਾਡੀ ਪੇਮੈਂਟ ਨਾਲ ਦੀ ਨਾਲ ਪਾਈ ਜਾਵੇ ਖਾਤਿਆਂ 'ਚ। ਇਹ ਸਾਨੂੰ 4-4 ਮਹੀਨੇ, 5-5 ਮਹੀਨੇ ਪੇਮੈਂਟ ਨਹੀਂ ਪਾਉਂਦੇ। ਗਰੀਬ ਨੇ ਉਹੀ ਖਾਣਾ, ਉਹੀ ਕਮਾਉਣਾ। ਸਾਡੇ ਚੁੱਲ੍ਹੇ ਤਪਲੇ ਇਸੇ ਤਰ੍ਹਾਂ ਬੰਦ ਹੋ ਜਾਂਦੇ ਜੀ। ਇਹ ਕਈ ਕਾਰਨ ਆ ਸਾਡੇ ਬਹੁਤ ਜ਼ਿਆਦਾ ਦਿੱਕਤਾਂ ਜੀ ਸਾਨੂੰ, ਜਿਹੜੀਆਂ ਸਮੱਸਿਆਵਾਂ ਇਹ ਹੱਲ ਮਤਲਬ ਸੈਂਟਰ ਸਰਕਾਰ ਨੇ ਕਿਸੇ ਨੇ ਜਾਂ ਪੰਜਾਬ ਸਰਕਾਰ ਸਾਡੀ ਕਿਸੇ ਨੇ ਨਹੀਂ ਸੁਣੀ, ਮਤਲਬ ਅਣਸੁਣੀ ਆ। ਤੇ ਜਿਹੜਾ ਕੋਈ ਪਿੰਡਾਂ ਦੇ ਵਿੱਚ ਕੰਮ ਚੱਲਦਾ, ਮਤਲਬ ਜਿਹੜਾ ਘੱਟ ਕੀਮਤ ਤੇ ਝੋਨਾ ਲਾਉਂਦਾ ਉਹ ਤੋਂ ਲਵਾਉਂਦੇ ਆ ਪਿੰਡ ਦੇ, ਮਤਲਬ ਝੋਨਾ ਜ਼ਿਮੀਂਦਾਰ ਨਹੀਂ ਲਵਾਉਂਦੇ। ਉਹ ਵੀ ਪਾਰਟੀ ਵਾਈਜ਼ ਚੱਲਦੀ ਹੈ ਪਿੰਡ, ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ। ਇਹ ਝੋਨਾ ਲੱਗੀ ਜਾਂਦਾ, ਜਿਹੜਾ 4000 ਤੇ ਕਿੱਲੇ ਦੇ ਝੋਨਾ ਲਾਊ ਉਹ ਤੋਂ ਲਵਾਉਣਗੇ, ਜਿਹੜਾ ਪੰਜ ਮੰਗਦਾ ਉਹ ਘਰੇ ਬੈਠਾ ਹੈ ਬਸ।
ਠੀਕ ਹੈ।
ਇਹ ਸਾਰਾ ਕੁਛ ਜੇ ਥੱਲੇ ਤੇ ਪੜਤਾਲ ਕਰੋਗੇ, ਸਾਰੀ ਤੁਹਾਨੂੰ ਘੋਖ ਪੜਤਾਲ ਹੋਊਗੀ। ਸਾਡੇ ਪਿੰਡ ਦੇ ਵਿੱਚ ਬਾਹਰਲੀ ਲੇਬਰ ਆਉਂਦੀ ਹੈ, ਸਾਡੇ ਪਿੰਡ ਦੀ ਲੇਬਰ ਵਿਚਾਰੀ ਇੱਕ ਹੋਰ ਹੋਰ ਪਾਸੇ ਵਿਹਲੀ ਜਾਂ ਵਿਹਲੀ ਬੈਠੀ ਹੈ ਜਾਂ ਹੋਰ ਪਾਸੇ ਜਾਂਦੀ ਹੈ। ਇਹ ਦਿੱਕਤ ਬਹੁਤ ਵੱਡੀ। ਇੱਕ ਬੰਦੇ ਨੂੰ ਪਿੰਡ 'ਚ ਹੀ ਕੰਮ ਮਿਲੇ ਤਾਂ ਬਹੁਤ ਵਧੀਆ ਗੱਲ ਆ, ਕਿਉਂ ਉਹਨੂੰ 5 ਕਿਲੋਮੀਟਰ ਜਾਂ 10 ਕਿਲੋਮੀਟਰ ਜਾਣਾ ਪਵੇ। ਇਹ ਜਿਹੀ ਸਰਕਾਰ ਕੋਈ ਇਹਨਾਂ ਦੇ ਵਾਸਤੇ ਵੀ ਕੋਈ ਨੱਥ ਪਾਉਣੀ ਚਾਹੀਦੀ ਇਹਨਾਂ ਨੂੰ। ਇਹ ਕੰਮ ਮਤਲਬ ਪਿੰਡ ਦੇ ਬੰਦਿਆਂ ਤੋਂ ਹੀ ਕਰਾਉਣਾ ਚਾਹੀਦਾ। ਇਹੋ ਜਿਹਾ ਕੋਈ ਮਤਲਬ ਕਾਨੂੰਨ ਲਾਗੂ ਕਰਨਾ ਚਾਹੀਦਾ ਗੌਰਮੈਂਟ ਨੂੰ।
ਠੀਕ ਹੈ।
ਇਹ ਜਿਹੀਆਂ ਸਾਡੀਆਂ ਮੰਗਾਂ ਜੀ ਇਹ।
ਜੀ।
ਜਿੱਥੇ ਕੰਮ ਕਰਦੇ ਆ ਉੱਥੇ ਹਾਜ਼ਰੀ ਲੱਗਣੀ ਚਾਹੀਦੀ ਹੈ।
ਠੀਕ ਹੈ।
ਅਸੀਂ ਗਾਹਾਂ ਪਛਾਹਾਂ ਜਾਂਦੇ ਹਾਂ ਤਾਂ ਸਾਧਨ ਕਰਾਉਂਦੇ ਹਾਂ ਤੇ ਫੇਰ ਜਾਂਦੇ ਹਾਂ।
ਫਿਰ ਹਾਜ਼ਰੀ ਲੱਗ
ਟਾਈਮ ਉਹ ਹੈ ਜਾਂਦਾ ਬਰਬਾਦ।
ਇਹ ਤਾਂ ਕਹਿੰਦੇ ਵੀ ਆਨਲਾਈਨ ਕਰਕੇ ਵਧੀਆ, ਚਲੋ ਇਮਾਨਦਾਰੀ ਆ ਗਈ ਆ ਹੁਣ।
ਇਮਾਨਦਾਰੀ ਆ ਗਈ ਇਹਦੇ ਚੋਂ ਤਾਂ ਵਧੀਆ ਕੰਮ ਤਾਂ ਠੀਕ ਹੈ ਵੀ ਗਰੀਬ ਵੀ ਸਾਰਾ ਵਿੱਚੇ ਹੀ ਆ ਜਾਂਦਾ ਹੈ। ਜਵਾਕ ਜੱਲਾ ਬੁੜੀਆਂ ਆ ਜਾਂਦੀਆਂ ਨੇ ਵਿੱਚ ਹੁੰਦੀਆਂ ਨੇ ਵੀ ਉਹ ਵੀ ਕੰਮ ਕਰਦੇ।
ਮਾਤਾ, 2500 ਰੁਪਏ ਪੈਨਸ਼ਨ ਕਿਹਾ ਸੀ ਪੰਜਾਬ ਸਰਕਾਰ ਨੇ, ਹੋਈ ਹੈ ਤੁਹਾਡੀ?
ਨਾ ਨਾ ਜੀ, ਨਹੀਂ ਹੋਈ 2500, 1500 ਹੀ ਦਿੰਦੇ ਆ ਜੀ। ਉਹ ਤੇ ਆਈ ਪਈ ਆ ਬੈਂਕ 'ਚ ਸਾਡੀ। ਮੈਂ ਵਿਧਵਾ ਬਹੁਤ ਚਿਰ ਦੀ ਹੋਈ ਆ, ਮੈਨੂੰ 50 ਸਾਲ ਹੋ ਗਏ ਵਿਧਵਾ ਹੋਈ ਨੂੰ। ਉਦੋਂ ਦੀ ਬਣਾਈ ਆ ਪੈਨਸ਼ਨ ਮੇਰੀ ਤੇ 1500 ਹੀ ਦਿੰਦੇ ਆ।
ਮੋਦੀ ਕਹਿੰਦਾ ਸੀ ਮੈਨੂੰ ਲਿਆ ਦਿਓ, ਕਹਿੰਦਾ ਸੀ ਪੰਜਾਬ ਦੇ ਵਿੱਚ। ਇਸ ਵਾਰ ਮੋਦੀ ਦੀ ਸਰਕਾਰ ਆ ਜਿਹੜੀ ਉੱਪਰ ਬਣ ਗਈ ਹੈ, ਪਰ ਪੰਜਾਬ ਦੇ ਵਿੱਚ ਸੀਟਾਂ ਨਹੀਂ ਆਈਆਂ ਮੋਦੀ ਨੂੰ।
ਕੁਛ ਨਹੀਂ ਦਿੰਦੇ ਜੀ, ਨਾ ਝਾੜੂ ਵਾਲਿਆਂ ਨੇ ਨਾ ਕਿਸੇ ਨੇ ਕੁਛ ਨਹੀਂ ਦਿੱਤਾ ਸਾਨੂੰ ਜਮਾ ਵੀ। ਮੈਂ ਕੁੜੀਆਂ ਦੇ ਵਿਆਹ ਕਰਿਆ ਤੇ ਵਿਆਹਾਂ 'ਚ ਵੀ ਨਹੀਂ ਕੋਈ ਆ ਕੇ ਖੜਾ।
ਸਗਨ ਸਕੀਮ?
ਹਾਂ, ਨਹੀਂ ਨਹੀਂ, ਸ਼ਗਨ ਸਕੀਮ ਕੋਈ ਮਿਲੀ ਨਹੀਂ। ਦੋ ਮੈਂ ਬਹੁਤ ਚਿਰ ਹੋ ਗਿਆ ਉਹਨਾਂ ਨੂੰ ਹੋ ਗਏ ਹੁਣ।
ਕਦੋਂ ਵਿਆਹ ਕੀਤੇ ਤੁਸੀਂ? ਸਗਨ ਸਕੀਮ ਮਿਲੀ ਨਹੀਂ?
ਹਾਂ, ਮਿਲੀ ਨਹੀਂ ਸਾਨੂੰ।
ਅੱਛਾ ਜੀ।
ਨਾ ਕੁੜੀ ਛੋਟੀ ਦੀ ਮਿਲੀ ਆ, ਨਾ ਵੱਡੀ ਦੀ ਮਿਲੀ ਆ।
ਠੀਕ ਹੈ।
ਹਾਂ, ਨੂੰਹ ਦੀ ਮੈਨੂੰ ਮਿਲ ਗਈ ਸੀਗੀ, ਨੂੰਹ ਦੀ ਉਹਨਾਂ ਨੂੰ ਮਿਲ ਗਈ ਸੀਗੀ, ਉਹਦੇ ਮਾਂ ਪਿਓ ਨੂੰ। ਉਹ ਉਧਰ ਚੰਨੂ ਸੀਗੇ ਪੇਕੇ ਉਹਦੇ, ਉਹਨੂੰ ਮਿਲ ਗਈ ਸੀਗੀ, ਸਾਨੂੰ ਨਹੀਂ ਮਿਲੀ ਜੀ।
ਠੀਕ ਹੈ।
ਇੱਥੇ ਭੈਣਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭੈਣ।
ਦਿਹਾੜੀ ਪੂਰੀ ਮਿਲਣੀ ਚਾਹੀਦੀ ਹੈ ਤੇ ਜਿਹੜਾ ਸਾਡਾ ਖਰਚਾ ਚਾਹ ਪਾਣੀ ਦਾ, ਉਹ ਸਰਕਾਰ ਵੱਲੋਂ ਆਉਣਾ ਚਾਹੀਦਾ।
ਤੇ ਤੁਸੀਂ ਸਾਂਝੇ ਪੈਸੇ ਪਾ ਕੇ ਫਿਰ ਪੈਸੇ?
ਹਾਂਜੀ, ਅਸੀਂ 10 ਰੁਪਏ ਚਾਹ ਦੇ ਦਿੰਦੇ ਹਾਂ ਜੀ, 20 ਰੁਪਏ ਅਸੀਂ ਦਿੰਦੇ ਹਾਂ ਟਰੈਕਟਰ ਦੇ ਕਿਰਾਏ ਦੇ, ਤੇ ਸਾਨੂੰ ਦਿਹਾੜੀ ਵਧਣੀ ਚਾਹੀਦੀ ਹੈ। ਹੋਰ ਸਾਡਾ ਕੋਈ ਕੰਮ ਕਰ ਲੱਗਦਾ ਨਹੀਂ ਘਰਾਂ 'ਚ, ਖੇਤਾਂ 'ਚ।
1000 ਰੁਪਇਆ ਕਿਹਾ ਸੀ ਪੰਜਾਬ ਸਰਕਾਰ ਨੇ, ਕਹਿੰਦੇ ਸੀ ਔਰਤਾਂ ਨੂੰ ਦੇਵਾਂਗੇ, ਦਿੱਤਾ, ਮਿਲਿਆ ਕੁਛ?
ਨਹੀਂ ਜੀ, ਮੈਂ ਵਿਧਵਾ ਗੀ, ਮੇਰੀ 1500 ਕਿਸ਼ਤ ਆ, ਉਹ ਹੈਗੀ ਪੈਨਸ਼ਨ, ਉਹੀ ਆਉਂਦੀ ਹੈ। ਕੋਈ ਸਰਕਾਰ ਨੇ ਸਾਨੂੰ, ਮੇਰੀ ਧੀ ਦਾ ਤਲਾਕ ਹੋਇਆ ਵਾ, ਉਹ ਘਰੇ ਬੈਠੇ, ਸਾਡੇ ਵੱਲ ਕੋਈ ਝਾਕਦਾ ਨਹੀਂ, ਕਹਿ ਦਿੰਦੇ ਗਰੀਬ ਹੀ ਹੈ ਨਹੀਂ ਇੱਥੇ ਤਾਂ।
ਅੱਛਾ ਜੀ, ਤੇ ਹੁਣ ਲੀਡਰ ਆਏ ਸੀ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਵੋਟਾਂ ਮੰਗਣ ਦੇ ਲਈ, ਉਦੋਂ ਕਿਹਾ ਨਹੀਂ ਤੁਸੀਂ ਕਿ ਗਰੀਬ ਤਾਂ ਅਸੀਂ ਆ, ਤੇ ਤੁਸੀਂ ਕਹਿ ਦਿੰਦੇ ਹੋ ਕਿ ਅਸੀਂ ਗਰੀਬ ਆ, ਲੀਡਰ ਕਹਿ ਦਿੰਦੇ ਆ?
ਹਾਂਜੀ, ਅਸੀਂ ਆਖਿਆ ਸੀਗਾ ਵੀ ਵੋਟ ਜਿੱਥੇ ਆਖੋਗੇ ਉੱਥੇ ਪਾਵਾਂਗੇ, ਪਰ ਸਾਨੂੰ ਸਹੂਲਤ ਆਉਣੀ ਚਾਹੀਦੀ ਜਿਹੜੀ ਸਾਨੂੰ ਸਰਕਾਰ ਵੱਲੋਂ ਮਿਲਦੀ ਹੈ, ਉਹ ਤਾਂ ਦਵਾਓ। ਵੀ ਅਸੀਂ ਗਰੀਬ ਆ, ਸਾਡਾ ਕੋਈ ਕਮਾਉਣ ਵਾਲਾ ਹੈ ਨਹੀਂ ਗਾ, ਚਾਹੇ ਜਿਹਦਾ ਵੀ ਕਮਾਉਣ ਵਾਲੇ ਆ ਜੀ, ਸਰਦਾ ਉਹਦਾ ਵੀ ਨਹੀਂ ਗਾ, ਤੇ ਬੇਸਹਾਰ ਬੰਨੀ ਵੀ ਨਹੀਂ ਝਾਕਦੇ, ਜਿਹਦੇ ਘਰੇ ਰੋਟੀ ਪੱਕਦੀ ਉਹਦੇ ਬੰਨੀ ਤਾਂ ਕੀ ਝਾਕਣਾ ਜੀ।
ਗਰੀਬ ਗਰੀਬ ਹੋਈ ਜਾਂਦਾ, ਅਮੀਰ ਅਮੀਰ।
ਹਾਂਜੀ, ਜਿਹੜੇ ਜੀ ਬੱਚੇ ਮਰਦੇ ਆ ਨਸ਼ਿਆਂ ਤੋਂ, ਉਹ ਨਸ਼ੇ ਬੰਦ ਹੋ ਜਾਣ। ਜਿਹੜੀਆਂ ਮਾਵਾਂ ਦੁਖੀ ਪਿੱਟਦੀਆਂ ਬੱਚਿਆਂ ਵੱਲੋਂ, ਉਹ ਬੰਦ ਹੋ ਜਾਣ। ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ।
ਸਰਕਾਰ ਤਾਂ ਕਹਿੰਦੀ ਨਸ਼ਾ ਅਸੀਂ ਬੰਦ ਕਰਨ ਤੇ ਲੱਗੇ ਹੋਏ, ਨਸ਼ਾ ਬੰਦ।
ਨਹੀਂ ਜੀ, ਮੇਰਾ 17 18 ਸਾਲ ਦਾ ਬੱਚਾ, ਉਹ ਨਸ਼ੇ ਨੇ ਨਾ ਫੂਕਿਆ ਪਿਆ। ਅਸੀਂ 2 ਮਹੀਨੇ ਹੋ ਗਏ ਹੁਣ ਉਹਦੀਆਂ ਮਿੰਨਤਾਂ ਤਰਲੇ ਕਰ ਕਰਕੇ ਅਸੀਂ ਮਸਾਂ ਟਿਕਾਇਆ ਉਹਨੂੰ, ਵੱਡੇ ਮੁੰਡੇ ਨੇ ਮੇਰੇ ਨੇ ਸਮਝਾ ਸਮਝਾ ਕੇ, ਸਕੀਰੀਆਂ ਵਾਲਿਆਂ ਨੇ ਕਹਿ ਕਹਿ ਕੇ, ਤੇ ਪਰ ਸਾਡਾ ਕੋਈ ਸਹਾਰਾ ਨਹੀਂ ਬੇ ਇਹ ਜੀ ਪਹਿਲਾਂ ਤਾਂ ਜਵਾਕਾਂ ਨਾਲ ਰਲ ਕੇ ਮੰਡੀਰ ਨਾਲ ਚਿੱਟਾ ਚੁੱਟਾ ਲਾਉਂਦਾ ਸੀ, ਤੇ ਹੁਣ ਕੁਛ ਨਹੀਂ ਕਰਦਾ ਜੀ।
ਨਸ਼ਾ ਕਰਦਾ ਮੁੰਡਾ?
ਹੁਣ ਜਮਾਂ ਉਹਨੂੰ ਬੰਦ ਕਰਾਤਾ ਸੀ। ਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਵੀ ਮਾਵਾਂ ਨਾ ਤੜਫਣ, ਕਿਸੇ ਦਾ ਬੱਚਾ ਨਾ ਮਾਵਾਂ ਤੋਂ ਖੋਹਿਆ ਜਾਵੇ।
ਪੰਜਾਬ ਸਰਕਾਰ ਨਸ਼ੇ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਆਈ ਸੀ, ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ ਲੋਕਾਂ ਨੇ, 92 ਐਮਐਲਏ ਜਿਤਾਏ ਸੀ, ਪਰ ਹੁਣ ਲੋਕਾਂ ਨੂੰ ਕਿਤੇ ਨਾ ਕਿਤੇ ਉਹਨਾਂ ਤੋਂ ਮੋਹ ਭੰਗ ਹੋ ਗਿਆ। ਇਸ ਵਾਰ ਆ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਨਕਾਰਿਆ, ਤੁਸੀਂ ਮੰਨਦੇ ਹੋ ਨਸ਼ਾ ਤੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਤਾਂ ਕਰਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਇਹਨਾਂ ਨੂੰ?
ਨਹੀਂ ਜੀ, ਨਹੀਂ ਕੀਤੇ। ਨਹੀਂ ਕੀਤੇ ਸਰ, ਜਮਾਂ ਨਹੀਂ ਕੀਤੇ ਸਾਡੇ ਵਾਅਦੇ ਪੂਰੇ। ਜਿਹਦਾ ਸਰਦਾ ਉਹਦੇ ਬੰਨੀ ਵੀ ਨਹੀਂ ਝਾਕਦੇ ਤੇ ਜਿਹਦਾ ਨਹੀਂ ਸਰਦਾ ਉਹਦੇ ਬੰਨੀ ਵੀ ਨਹੀਂ ਝਾਕਦੇ, ਕਿਸੇ ਬੰਨੀ ਨਹੀਂ ਝਾਕਦੇ। ਹੁਣ ਸਾਥੋਂ ਫਾਰਮ ਭਰਾਏ ਸੀ, ਕਹਿੰਦੇ ਵੀ 1.5-1.5 ਲੱਖ ਪਾਵਾਂਗੇ ਗਰੀਬ ਨੂੰ, ਤੇ ਸਾਡੇ ਕੋਈ ਆ ਕੇ ਘਰੇ ਵੀ ਨਹੀਂ ਖੜਾ, ਵੇਖਿਆ ਵੀ ਨਹੀਂ। ਅਸੀਂ ਲੋਨ ਚੱਕ ਚੱਕ ਕੇ ਘਰ ਪਾਇਆ।
ਕਿਹੜੀ ਪਾਰਟੀ ਨੇ ਫਾਰਮ ਭਰਵਾਏ ਸੀ?
ਉੱਥੇ ਜੀ ਅਸੀਂ ਭਰ ਕੇ ਆਏ ਡੀਸੀ ਦਫ਼ਤਰ 'ਚ।
ਠੀਕ ਹੈ।
ਹਾਂਜੀ ਸਰ।
ਕਦੋਂ ਦੀ ਆ, ਵੋਟਾਂ ਤੋਂ ਪਹਿਲਾਂ ਦੀ ਗੱਲ ਹੈ?
ਹਾਂਜੀ, ਵੋਟਾਂ ਤੋਂ ਪਹਿਲਾਂ ਦੀ ਹੈ ਜੀ।
ਕਹਿੰਦੇ ਸੀ ਵੀ 1.5 ਲੱਖ ਰੁਪਏ।
ਹਾਂ, ਕਹਿੰਦੇ ਸੀ ਵੀ ਤੁਹਾਨੂੰ ਗਰੀਬਾਂ ਨੂੰ ਅਸੀਂ 1.5-1.5 ਲੱਖ ਰੁਪਇਆ ਪਾਵਾਂਗੇ ਤੇ ਵੀ ਤੁਹਾਡਾ ਕਰਜ਼ਾ ਜਿਹੜਾ ਵੀ ਅਸੀਂ ਆਪੇ ਤੁਹਾਡਾ ਮਾਫ ਕਰਾਂਗੇ। ਕੁਛ ਨਹੀਂ ਹੋਇਆ ਸਰ।
ਕੁਛ ਨਹੀਂ ਹੋਇਆ?
ਹਾਂ, ਹਾਂਜੀ।
ਮਾਫ ਨਹੀਂ ਕੀਤਾ?
ਨਹੀਂ ਜੀ।
ਭੈਣੇ, ਨਸ਼ਾ ਬੰਦ ਹੋਇਆ?
ਨਹੀਂ ਵੀਰੇ।
ਬੰਦ ਨਹੀਂ ਹੋਇਆ?
ਨਹੀਂ ਵੀਰੇ।
ਕਿਵੇਂ ਲੱਗਦਾ ਤੁਹਾਨੂੰ? ਪੰਜਾਬ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਤਾ ਸੀ।
ਨਹੀਂ ਵੀਰੇ, ਵਧਿਆ ਪਿਆ, ਬਹੁਤ ਜ਼ਿਆਦਾ ਵਧਿਆ ਪਿਆ ਨਸ਼ਾ, ਬੰਦ ਨਹੀਂ ਹੋਇਆ ਵੀਰੇ।
ਬੰਦ ਨਹੀਂ। ਮਾਤਾ, ਕਿਵੇਂ ਪਿੰਡਾਂ ਦੇ ਵਿੱਚ ਨਸ਼ਾ ਦੇਖਣ ਨੂੰ ਕੀ ਹੈ, ਕਿਵੇਂ ਲੱਗਦਾ ਤੁਹਾਨੂੰ, ਪਿੰਡਾਂ ਦੇ ਵਿੱਚ ਨਸ਼ਾ ਹੈ?
ਨਸ਼ਾ ਬਹੁਤ ਆ ਜੀ।
ਪੰਜਾਬ ਸਰਕਾਰ ਨਸ਼ਾ ਬੰਦ ਕਰਨ ਤੇ ਲੱਗੀ ਹੋਈ, ਲੱਗਦਾ ਬੰਦ ਕਰ ਦੂਗੀ?
ਨਹੀਂ ਕਰਦੀ, ਕੀ ਪਤਾ ਬੰਦ ਹੋਊਗਾ ਕਿ ਨਹੀਂ ਹੋਊਗਾ, ਆਖੀ ਤੇ ਜਾਂਦੇ ਆ, ਬੰਦ ਕਰਦੇ ਹੀ ਨਹੀਂ ਗੇ ਜੀ।
ਬੰਦ ਨਹੀਂ ਕਰਦੇ?
ਨਾ।
ਨਹੀਂ ਕਰਦੇ।
ਬਹੁਤ ਜਵਾਕ ਖਰਾਬ ਹੋਈ ਜਾਂਦੇ ਜੀ।
ਮਾਤਾ, ਕੀ ਕਾਰਨ ਹੈ, ਕਿਉਂ ਨਹੀਂ ਨਸ਼ਾ ਬੰਦ ਹੋ ਰਿਹਾ?
ਕੀ ਪਤਾ ਜੀ ਕਾਹਤੋਂ ਕੀ ਕਾਰਨ।
ਉਹ ਸਰਕਾਰ ਨੂੰ ਪਤਾ ਜੀ, ਜਿਹੜੇ ਚਾਹੇ ਵੇਚਦੇ ਉਹਨਾਂ ਨੂੰ ਪਤਾ ਹੈਗਾ।
ਵੇਚਦੇ ਕੌਣ ਆ ਪਿੰਡਾਂ ਦੇ ਵਿੱਚ? ਆਮ ਲੋਕ ਵੇਚਦੇ ਆ ਜਾਂ ਨਸ਼ਾ
ਕੀ ਪਤਾ ਜੀ, ਕਿਹੜਾ ਕੋਈ ਪੁੱਛ ਕੇ ਲਿਆਉਂਦਾ ਵੀ ਕਿੱਥੇ ਵੇਖਦਾ ਕਿੱਥੇ ਨਹੀਂ। ਅਸੀਂ ਤਾਂ ਤੜਕੇ ਤੋਂ ਆਉਣੀਆਂ, ਸ਼ਾਮ ਨੂੰ ਜਾਵਾਂਗੇ, ਉਦੋਂ ਘਰ ਦਾ ਚੁੱਲ੍ਹੇ ਰੋਟੀ ਦਾ ਹੋ ਜਾਂਦਾ ਜੀ ਸਾਰਾ। ਅਸੀਂ ਤਾਂ, ਮੇਰਾ ਤਾਂ ਮੁੰਡਾ ਹੁਣ 2 ਮਹੀਨੇ ਹੋ ਗਏ ਹੁਣ ਹਟਿਆ, ਸਾਨੂੰ ਤਾਂ ਉਹਨੇ ਬਹੁਤ ਤਪਾਇਆ ਸੀ।
ਘਰਾਂ ਦੇ ਵਿੱਚੋਂ ਸਮਾਨ ਵੀ ਵੇਚ ਦਿੰਦੇ ਹੋਣੇ ਆ?
ਨਹੀਂ ਜੀ, ਸਮਾਨ ਨਹੀਂ ਸੀ ਵੇਚਦਾ, ਉਹ 750 ਮੰਗ ਕੇ ਲੈ ਜਾਂਦਾ ਸੀਗਾ। ਹਾਂਜੀ।
ਕਈ ਪਿੰਡਾਂ ਦੇ ਵਿੱਚ ਲੋਕ ਆ ਜਿਹੜੇ ਜਿਨ੍ਹਾਂ ਦੇ ਧੀਆਂ ਪੁੱਤ ਆ ਜਿਹੜੇ ਨਸ਼ਾ ਕਰਦੇ ਆ, ਉਹ ਪਿੰਡਾਂ ਦੇ ਵਿੱਚੋਂ ਆ ਚੋਰੀਆਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਫਿਰ ਆਪਣਾ ਜਿਹੜਾ ਨਸ਼ਾ ਲਿਆਉਂਦੇ ਨੇ, ਫਿਰ ਪੀਂਦੇ ਨੇ।
ਹਾਂਜੀ, ਐਂ ਕਰਦੇ ਆ। ਹਾਂ, ਹਾਂਜੀ, ਐਂ ਕਰਦੇ ਆ ਤੇ ਲਿਆਉਂਦੇ, ਚੋਰੀਆਂ ਕਰਕੇ ਲਿਆਉਂਦੇ, ਖਾਂਦੇ।
ਬੰਦ ਹੋ ਜਾਣ ਜੀ, ਅਸੀਂ ਹੋਰ ਕੁਛ ਨਹੀਂ ਕਹਿੰਦੇ, ਬਸ ਮਾਵਾਂ ਦੇ ਪੁੱਤ ਬਚ ਜਾਣ।
ਭੈਣੇ, ਨਸ਼ਾ ਕਿਵੇਂ ਹੈ ਪਿੰਡਾਂ ਦੇ ਵਿੱਚ?
ਵਾਧੂ ਚੱਲਦਾ ਗਾ।
ਵਾਧੂ ਚੱਲਦਾ?
ਵਾਧੂ ਚੱਲਦਾ ਵੀਰਾ।
ਪੰਜਾਬ ਸਰਕਾਰ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹਾਂ।
ਕੋਈ ਵੀਰੇ ਬੰਦ ਨਹੀਂ ਹੁੰਦਾ ਗਾ, ਬਥੇਰੇ ਨੌਜਵਾਨ ਮਰੀ ਵੀ ਜਾਂਦੇ ਆ, ਬਥੇਰੇ ਕਰੀ ਵੀ ਜਾਂਦੇ ਆ ਨਸ਼ਾ। ਵੀਰੇ, ਸਾਨੂੰ ਇਹ ਚਾਹੀਦਾ ਕਿ ਸਾਡੇ ਨਸ਼ਾ ਵੀ ਬੰਦ ਹੋਣਾ ਚਾਹੀਦਾ, ਕਿ ਸਾਡੇ ਜਿਹੜੇ ਪੜ੍ਹੇ ਲਿਖੇ ਲੋਕ ਆ ਉਹਨਾਂ ਨੂੰ ਨੌਕਰੀਆਂ ਵੀ ਮਿਲਣੀਆਂ ਚਾਹੀਦੀਆਂ। ਬਥੇਰੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਫਿਰਦੇ ਆ, ਉਹਨਾਂ ਨੂੰ ਨੌਕਰੀ ਮਿਲਣੀ ਜ਼ਰੂਰੀ ਆ। ਜੇ ਉਹਨਾਂ ਨੂੰ ਨੌਕਰੀ ਹੋਊਗੀ ਤਾਂ ਹੀ ਸਾਨੂੰ ਆਟਾ ਦਾਲ ਲੈ ਕੇ ਉਹ ਦੇ ਸਕਣਗੇ। ਅਸੀਂ ਆਟਾ ਦਾਲ ਸਰਕਾਰ ਤੋਂ ਜਮ੍ਹਾਂ ਨਹੀਂ ਮੰਗਦੇ ਗੇ, ਸਾਨੂੰ ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਜ਼ਰੂਰੀ ਹੈ।
ਪਰ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ ਤਾਂ ਕਹਿੰਦਾ ਨੌਕਰੀਆਂ ਮੈਂ 43,000 ਦੇ ਦਿੱਤੀਆਂ, ਤੁਸੀਂ ਇੱਥੇ ਇੰਨੇ ਜਣੇ ਹੋ, ਇੱਕ ਦਾ ਗਰੀਬ ਦਾ ਬੱਚਾ ਲੱਗਾ ਨੌਕਰੀ?
ਕੋਈ ਬੱਚਾ ਨਹੀਂ ਵੀਰੇ ਨੌਕਰੀ ਤੇ ਲੱਗਿਆ, ਸਾਰੇ ਬੱਚੇ, ਸਭ ਦੇ ਬੱਚੇ ਪੜ੍ਹੇ ਲਿਖੇ, ਸਭ ਬੇਰੁਜ਼ਗਾਰ ਤੁਰੇ ਫਿਰਦੇ।
ਬੇਰੁਜ਼ਗਾਰ ਤੁਰੇ ਅੱਛਾ, ਤੇ ਇਹ ਉਹ ਤਾਂ ਕਹਿ ਦਿੰਦੇ ਆ ਕਿ ਅਸੀਂ ਗਰੀਬ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਤੇ ਗਰੀਬਾਂ ਦੇ ਧੀਆਂ ਪੁੱਤਾਂ ਨੂੰ ਜੱਜ ਬਣਾਤਾ, ਤੇ ਟੀਵੀਆਂ ਤੇ ਖਬਰਾਂ ਚੱਲਦੀਆਂ ਨੇ, ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ, ਤੁਸੀਂ ਕਹਿੰਦੇ ਹੋ ਸਾਡਾ ਨੌਕਰੀ ਤੇ ਲੱਗਾ।
ਸਾਰੇ। ਨਹੀਂ ਵੀਰੇ, ਕੋਈ ਕਿਸੇ ਤੋਂ ਮਰਜ਼ੀ ਪੁੱਛ ਕੇ ਦੇਖ ਲਓ, ਇੰਨੇ ਖੜੇ ਆ, ਕਿਸੇ ਦਾ ਬੱਚਾ ਨੌਕਰੀ ਤੇ ਨਹੀਂ ਲੱਗਿਆ। ਵੱਧ ਤੋਂ ਵੱਧ ਪੜ੍ਹੇ ਲਿਖੇ ਆ, ਵੱਡੇ ਘਰਾਂ ਨੂੰ ਨੌਕਰੀਆਂ ਮਿਲੀਆਂ, ਜਿਨ੍ਹਾਂ ਕੋਲੇ ਪੈਸਾ ਧੇਲਾ, ਪੈਸਾ ਦੇ ਕੇ ਅਗਲੇ ਨੌਕਰੀਆਂ ਤੇ ਲੱਗ ਚੁੱਕੇ ਆ। ਤੇ ਜੇ ਹੁਣ ਸਾਡੇ ਗਰੀਬਾਂ ਕੋਲੇ ਹੋਊ ਤਾਂ ਅਸੀਂ ਪੈਸਾ ਝੋਕਾਂਗੇ, ਤਾਂ ਅਸੀਂ ਬੱਚੇ ਨੂੰ ਲਵਾਵਾਂਗੇ। ਤੇ ਜੇ ਹੁਣ ਸਾਡੇ ਕੋਲ ਕੁਛ ਹੈ ਨਹੀਂ ਤੇ ਅਸੀਂ ਲਵਾਵਾਂਗੇ ਕਿੱਥੋਂ ਆਪਦੇ ਬੱਚੇ ਨੂੰ?
ਭੈਣੇ, ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਤਿੰਨ ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਜੋ ਕਿ ਪੰਜਾਬ ਸਰਕਾਰ ਹੈ। ਤੁਸੀਂ ਮੰਨਦੇ ਹੋ ਕਿ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਤਾਂ ਕਰਕੇ ਲੋਕਾਂ ਨੇ ਨਕਾਰਿਆ?
ਹਾਂ ਵੀਰੇ, ਤਾਂ ਕਰਕੇ ਵੋਟ ਨਹੀਂ ਪਾਈ ਉਹਨਾਂ ਨੂੰ। ਜੇ ਉਹ ਵਾਅਦੇ ਪੂਰੇ ਕਰਦੇ ਸਾਰੇ ਤਾਂ ਫਿਰ ਦੁਬਾਰੇ ਵੀ ਉਹ ਬਣ ਸਕਦੇ ਸੀ, ਇਸ ਕਰਕੇ ਨਹੀਂ ਉਹ ਬਣੇਗੇ। ਜੇ ਉਹ ਵਾਅਦੇ ਨਹੀਂ ਪੂਰੇ ਉਤਰੇ ਤਾਂ ਕਰਕੇ ਵੋਟ ਨਹੀਂ ਪਾਈ ਉਹਨਾਂ ਨੂੰ।
ਭੈਣਾਂ ਨਾਲ 1000 ਰੁਪਏ ਦੀ ਗੱਲ ਕੀਤੀ ਸੀ, ਕਿਤੇ ਨਾ ਕਿਤੇ ਭੈਣਾਂ ਨੂੰ ਠੇਸ ਲੱਗੀ ਹੈ ਤਾਂ ਕਰਕੇ।
ਤੇ ਤਾਂ ਕਰਕੇ ਤਾਂ ਵੀਰੇ ਭੈਣਾਂ ਨੇ ਵੋਟ ਨਹੀਂ ਪਾਈ ਗੀ ਫਿਰ। ਭੈਣਾਂ ਨੇ ਤਾਂ ਹੀ ਵੋਟ ਨਹੀਂ ਪਾਈ ਗੀ। ਕਈ ਵਿੱਚੋਂ ਘਰਾਂ ਨੇ ਵੋਟਾਂ ਹੀ ਨਹੀਂ ਪਾਈਆਂ ਗਾ ਵੀ ਵਾਅਦੇ ਕਰ ਗਿਆਗਾ ਤੂੰ ਤੇ ਤੂੰ ਤਾਂ ਵਾ ਝੂਠਾ ਹੀ ਨਿਕਲਿਆ ਗਾ।
ਹਾਂ।
ਕਹਿੰਦਾ ਸੀ ਗਰੀਬਾਂ ਲਈ ਹਰਾ ਪੈਨ ਚੱਲੂਗਾ।
ਚੱਲਿਆ ਹੀ ਨਹੀਂ ਵੀਰਾ, ਨਾ ਲਾਲ ਚੱਲਿਆ ਨਾ ਹਰਾ ਚੱਲਿਆ, ਕੁਝ ਵੀ ਨਹੀਂ ਹੋਇਆਗਾ ਵੀਰਾ। ਵੀ ਸਾਡੀ ਇਹੀ ਮੰਗ ਹੈ ਵੀਰਾ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਇੰਨੇ ਇੰਨੇ ਪੜ੍ਹੇ ਫਿਰਦੇ ਆ ਬੱਚੇ। ਅਸੀਂ ਸਾਡੀ ਹੋਰ ਕੋਈ ਮੰਗ ਨਹੀਂ, ਆਟੇ ਦਾਲ ਦੀ ਸਾਡੀ ਜਮਾਂ ਮੰਗ ਨਹੀਂ। ਸਾਡੇ ਬੱਚੇ ਜਿਹੜੇ ਇੰਨੇ ਪੜ੍ਹੇ, ਸਾਡੇ ਬੱਚਿਆਂ ਨੂੰ ਨੌਕਰੀ ਦਿਵਾਵੇ, ਅਸੀਂ ਕੁਝ ਨਹੀਂ ਮੰਗਦੇ।
ਕਹਿੰਦਾ ਸੀ ਸੀਐਮ ਭਗਵੰਤ ਮਾਨ ਕਿ 500 ਰੁਪਇਆ ਜਿਹੜਾ ਪੀਸਿਆ ਪਸਾਇਆ ਆਟਾ ਜਿਹੜਾ ਉਹ ਘਰਾਂ ਦੇ ਵਿੱਚ ਪਹੁੰਚਾ ਦਿੰਦਾ ਮੈਂ।
ਤੇ ਉਹ ਵੀਰਾ ਕੀ ਪਤਾ ਕਦੋਂ ਦਾ ਪੀਸਿਆ ਪਸਾਇਆ ਦੇਊਗਾ, ਸੁੰਡਾ ਵਾਲਾ ਕਿਸੇ ਨੇ ਕੀ ਕਰਨਾ ਗਾ।
ਘਰਾਂ ਦੇ ਵਿੱਚ ਆਇਆ ਕਿ ਨਹੀਂ ਉਹਨਾਂ?
ਜਿਹਦੇ ਕਾਰਡ ਕੱਟੇ ਗਏ ਉਹਨਾਂ ਨੂੰ ਤਾਂ ਮਿਲਣਾ ਹੀ ਕੀ ਆ, ਜਿਹੜੇ ਦੂਜੇ ਉਹਨਾਂ ਉਹ ਵੀ ਨਹੀਂ ਲੈਂਦੇ ਵੀਰਾ। ਅਗਲੇ ਅਗਲੇ ਕਹਿੰਦੇ ਕੀ ਪਤਾ ਕਦੋਂ ਦਾ ਪੀਆ ਵਾ। ਹਾਂ, ਜੇ ਨਹੀਂ ਵੀਰਾ, ਸਾਨੂੰ ਤਾਂ ਕਣਕ ਦੀ ਝਾਕ ਵੀ ਨਹੀਂ, ਸਾਨੂੰ ਤਾਂ ਇਹ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਵਾ, ਸਾਡੀ ਇਹੀ ਮੰਗ ਆ।
ਆਟਾ ਨਹੀਂ ਮਿਲਣਾ ਚਾਹੀਦਾ, ਕਣਕ ਮਿਲਣੀ ਚਾਹੀਦੀ ਹੈ।
ਹਾਂ, ਜੇ ਸਾਡੇ ਬੱਚੇ ਨੌਕਰੀ ਤੇ ਹੋਣਗੇ, 40-45 ਹਜ਼ਾਰ ਲੈਣਗੇ, ਉਹ ਸਾਨੂੰ ਖਵਾ ਵੀ ਸਕਣਗੇ ਤੇ ਅਸੀਂ ਆਟਾ ਦਾਲ ਕਿੰਨਾ ਕੁ ਲਈ ਜਾਵਾਂਗੇ ਉਹਨਾਂ ਦਾ? ਸਾਡੇ ਬੱਚੇ ਹੋ ਜਿਹੜੇ ਡਾਰ ਹੋਏ ਵੇ ਹੁਣ ਪੜ੍ਹੇ ਲਿਖੇ ਆ, ਉਹ ਨੌਕਰੀ ਤੇ ਲੱਗਣ ਤੇ ਫਿਰ ਸਾਨੂੰ ਉਹ ਖਵਾ ਵੀ ਸਕਦੇ ਆ। ਅਸੀਂ ਆਟਾ ਦਾਲ ਮੰਗਦੇ ਹੀ ਨਹੀਂ ਸਰਕਾਰ ਤੋਂ।
ਜਿਵੇਂ ਕਿ ਕਹਿ ਦਈਏ ਜਰਨਲ ਵਰਗ ਦੇ ਬੱਚੇ ਜਿਹੜੇ ਜਿਨ੍ਹਾਂ ਕੋਲ ਜ਼ਮੀਨਾਂ ਨੇ, ਜ਼ਿਮੀਂਦਾਰ ਲੋਕ ਨੇ, ਉਹ ਜ਼ਮੀਨਾਂ ਵੇਚ ਕੇ, ਚਾਹੇ ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ ਨੇ, ਉਹ ਪੈਸੇ ਨਾਲ ਆਪਣੇ ਬੱਚੇ ਵਿਦੇਸ਼ ਭੇਜ ਦਿੰਦੇ ਆ। ਕਿਵੇਂ ਤੁਹਾਡੇ ਕਿਸੇ ਬੱਚਾ ਕੋਈ ਵਿਦੇਸ਼ ਗਿਆ, ਕੈਨੇਡਾ ਅਮਰੀਕਾ ਗਿਆ?
ਕੋਈ ਨਹੀਂ ਗਿਆ ਵੀਰਾ, ਕਿਸੇ ਦਾ ਵੀ ਨਹੀਂ ਗਿਆ ਸਾਡਾ।
ਕੀ ਕਾਰਨ, ਕਿਉਂ ਨਹੀਂ ਜਾਇਆ ਜਾਂਦਾ ਤੁਹਾਡੇ ਬੱਚੇ?
ਪੈਸਾ ਹੈ ਨਹੀਂ ਗਾ ਵੀਰੇ, ਪੈਸਾ ਹੈ ਨਹੀਂ ਵੀਰੇ। ਸਾਡੇ ਕੋਲ ਕਿਹੜਾ ਜ਼ਮੀਨ ਜਾਇਦਾਦ ਆ ਵੀ ਜਿਹੜੇ ਵੇਚ ਵੱਟ ਕੇ ਅਸੀਂ ਉਹ ਕਰ ਦਿਆਂਗੇ। ਹੁਣ ਆ ਵੀਰੇ ਦਿਹਾੜੀ ਕਰਦੇ ਆ, ਜਿੱਦੇ ਨੂੰ ਪਿਛਲੇ ਉਹ ਹੁੰਦੇ ਆ ਉਦੋਂ ਨੂੰ ਇਹ ਪੈਸੇ ਆਉਂਦੇ ਆ, ਉਦੋਂ ਨੂੰ ਬੱਚਿਆਂ ਦਾ ਕੋਈ ਫੀਸ ਆ ਗਈ ਜਾਂ ਕੋਈ ਹੋਰ ਇਹੋ ਜਿਹਾ ਕੁਛ ਆ ਗਿਆ, ਉਹ ਭਰ ਕੇ ਬੱਚੇ ਪੜ੍ਹਾ ਲਿਖਾ ਕੇ ਆ ਤੁਰੇ ਫਿਰਦੇ ਵੀਰੇ।
ਨਹੀਂ, ਉਹ ਤਾਂ ਕਹਿੰਦੇ ਸਰਕਾਰੀ ਸਕੂਲਾਂ ਦੇ ਵਿੱਚ ਫੀਸ ਹੀ ਨਹੀਂ ਲੱਗਦੀ, ਸੀਐਮ ਭਗਵੰਤ ਮਾਨ।
ਪੜ੍ਹਾਉਂਦੇ ਆ ਵੀਰਾ, ਪੜ੍ਹਾਉਂਦੇ ਕਿਉਂ ਨਹੀਂ? 8ਵੀਂ ਤੱਕ ਫੀਸ ਲੱਗਦੀ ਨਹੀਂ ਤੇ ਗਾਂਹ ਹੁਣ ਉਦੋਂ ਬਾਅਦ ਤਾਂ ਪੈਸਾ ਹੀ ਲੱਗ ਕੇ ਪੜ੍ਹਾਉਣਾ ਬੱਚਿਆਂ ਨੂੰ। ਜਿਹੜੇ ਦੂਰਦਾਰ ਜਾਂਦੇ ਆ ਬੱਚੇ, ਪੈਸਾ ਲੱਗ ਕੇ ਹੀ ਪੜ੍ਹਦੇ ਆ ਬੱਚੇ ਵੀਰੇ।
ਠੀਕ ਹੈ, ਪੈਸਾ ਲਾ ਕੇ ਪੜ੍ਹਦੇ ਆ।
ਹਾਂ, ਪੈਸਾ ਲਾਉਣਾ ਪੈਂਦਾ ਗਾ ਵੀਰਾ। ਕਾਪੀਆਂ ਕਿਤਾਬਾਂ ਦਾ ਖਰਚਾ ਹੁਣ ਤੁਸੀਂ ਆਪ ਸਿਆਣੇ ਆ ਕਿੰਨਾ ਹੁੰਦਾ ਗਾ।
ਇਹ ਭੈਣੇ, ਰੁਜ਼ਗਾਰ ਮਿਲ ਰਿਹਾ ਕਿਸੇ ਨੂੰ ਪਿੰਡਾਂ ਦੇ ਵਿੱਚ?
ਮੈਂ ਰੰਗਾ ਤਾਂ ਮਿਲਦਾ ਵੀਰੇ। ਤੁਸੀਂ ਜਿਹੜੇ ਕਹਿੰਦੇ ਨੇ ਵੀ ਫੀਸਾਂ ਨਹੀਂ ਲੈਂਦੇ, 2500 ਰੁਪਇਆ ਭਰਿਆ ਮੈਂ ਮੁੰਡੇ ਦਾ ਉਹਦੇ ਦਾ, ਨੌਵੀਂ ਦਾ ਵੀ ਭਰਿਆ, 10ਵੀਂ ਦਾ ਵੀ ਭਰਿਆ।
ਕਿਹੜੀ ਕਲਾਸ ਦਾ 2500?
10ਵੀਂ, ਨੌਵੀਂ ਦਾ।
ਨੌਵੀਂ ਦਾ।
ਹਾਂ, 10ਵੀਂ ਦਾ 3500 ਭਰਿਆ ਹੁਣ।
10ਵੀਂ ਦਾ 35।
ਹਾਂ,
ਸਰਕਾਰ ਕਹਿੰਦੀ ਫ੍ਰੀ ਹੈ ਸਰਕਾਰੀ ਸਕੂਲ।
ਸਰਕਾਰ ਕਹਿੰਦੀ ਹੋਣੀ ਆ, ਫਿਰ ਸਰ ਲੈਂਦੇ ਹੋਣੇ ਆ, ਸਾਨੂੰ ਕੋਈ ਪਤਾ ਨਹੀਂ, ਸਾਥੋਂ ਲੈ ਲੈਂਦੇ ਆ ਫਿਰ। ਕੋਈ ਵਰਦੀ ਨਹੀਂ ਮਿਲਦੀ, ਕੋਈ ਬੂਟ ਨਹੀਂ ਮਿਲਦੇ।
ਤੁਹਾਡੇ ਤੋਂ ਇਹ ਤਾਂ ਫਲੈਕਸ ਬੋਰਡ ਲਾਤੇ, ਕਹਿੰਦੇ ਵਰਦੀਆਂ ਵੀ ਵੰਡਤੀਆਂ, ਸਰਕਾਰੀ ਸਕੂਲਾਂ ਦੀ ਪੜ੍ਹਾਈ ਵਧੀਆ ਕਰ ਦਿੱਤੀ ਹੈ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਫੀਸਾਂ ਨਹੀਂ ਲੱਗੀਆਂ।
8ਵੀਂ ਤੱਕ ਹੀ ਆ ਨਾ, 8ਵੀਂ ਤੋਂ ਉੱਪਰ ਹੈ ਨਹੀਂ।
ਠੀਕ ਹੈ।
ਹਾਂ,
ਕਿਵੇਂ ਪੜ੍ਹਾਈ ਵਧੀਆ ਹੋ ਰਹੀ ਹੈ ਸਰਕਾਰੀ ਸਕੂਲਾਂ ਦੇ ਵਿੱਚ?
ਪੜ੍ਹਾਈ ਤਾਂ ਵਧੀਆ, ਕੁਛ ਵਧੀਆ ਨਹੀਂ ਗਈ। ਮੇਰਾ ਮੁੰਡਾ ਪਰਸੈਂਟਾਂ ਦੇ ਹਿਸਾਬ ਨਾਲ ਆਇਆ, ਉਹ ਵੀ ਮੈਂ ਟਿਊਸ਼ਨ ਲਾਇਆ 3 ਮਹੀਨੇ, ਫੇਰ ਆਇਆ।
ਫਿਰ ਆਇਆ।
ਹਾਂ
ਠੀਕ ਹੈ, ਯਾਨੀ ਕਿ ਆਪ ਤੁਸੀਂ ਆਪਣੇ ਬੱਚਿਆਂ ਦੀ ਕੇਅਰ ਕਰਦੇ ਹੋ, ਟਿਊਸ਼ਨ ਲਾਉਂਦੇ ਹੋ, ਫਿਰ ਹੁੰਦੀ ਹੈ।
ਹਾਂ ਹਾਂ, ਫੇਰ ਆਇਆ। ਹਾਂ, ਮੈਡਮਾਂ ਨੂੰ ਛੁੱਟੀਆਂ ਮਹੀਨਾ ਹੋ ਗਿਆ, ਠੀਕ ਆ, ਕੋਈ ਮੈਡਮ ਨੇ ਕੰਮ ਨਹੀਂ ਪਾਇਆ।
ਅੱਛਾ ਜੀ।
ਫੋਨ ਨਹੀਂ ਚੱਕਦੀਆਂ, ਫੋਨ ਲਾਉਂਦੇ ਆ, ਫੋਨ ਵੀ ਨਹੀਂ ਚੱਕਦੀਆਂ।
ਅੱਛਾ, ਮੈਡਮ ਫੋਨ ਨਹੀਂ ਚੱਕਦੀ ਪਈ।
ਹਾਂ, ਚੱਕ ਨਹੀਂ ਰਹੀਆਂ।
ਅੱਛਾ ਜੀ।
ਉਹਨਾਂ ਤੇ ਸਖਤਾਈ ਕਰਨੀ ਚਾਹੀਦੀ ਵੀ ਬੱਚਿਆਂ ਨੂੰ ਪੜ੍ਹਾਉਣ।